ਸਤਿ ਸ਼੍ਰੀ ਅਕਾਲ ਜੀ, ਤੁਸੀਂ Ajit WebTV ਦੇਖ ਰਹੇ ਹੋ। ਦਰਸ਼ਕੋ, ਸ਼ੌਕ ਜਦੋਂ ਜਨੂੰਨ ਬਣ ਜਾਵੇ ਤੇ ਫਿਰ ਮੰਜ਼ਿਲੇ ਮੁਕਾਮ ਹਾਸਲ ਕਰਨਾ ਕੋਈ ਵੱਡੀ ਗੱਲ ਨਹੀਂ ਹੁੰਦੀ। ਅੱਜ ਅਸੀਂ Jagraon ਦੇ ਨਾਲ ਪਿੰਡ ਅਖਾੜਾ, ਇੱਥੋਂ ਦੀ ਖੇਡ ਗਰਾਊਂਡ ਦੇ ਵਿੱਚ ਖੜੇ ਹਾਂ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਛੋਟੇ ਛੋਟੇ ਬੱਚੇ ਜਿਹੜੇ ਉਹ ਖੇਡ ਕਲਾ ਦਾ ਪ੍ਰਦਰਸ਼ਨ ਕਰ ਰਹੇ ਨੇ। ਔਰ ਤੁਹਾਨੂੰ ਦੱਸ ਦਈਏ ਕਿ ਮੇਰੇ ਨਾਲ Kulwinder Singh ਸਮਰਾ ਨੇ, ਜਿਹੜੇ ਕਿ ਆਰਮੀ ਦੇ ਵਿੱਚੋਂ ਰਿਟਾਇਰ ਨੇ, ਔਰ ਇਹਨਾਂ ਨੇ ਆਪਣੀ ਰਿਟਾਇਰਮੈਂਟ ਤੋਂ ਬਾਅਦ ਪਿੰਡ ਦੇ ਜਿਹੜੇ ਛੋਟੇ ਛੋਟੇ ਬੱਚੇ ਨੇ ਤੇ ਉਹਨਾਂ ਨੂੰ ਲੈ ਕੇ ਉਹਨਾਂ ਨੇ ਇੱਕ ਆਪਣੀ ਇੱਕ ਖੇਡ ਕਲੱਬ ਦਾ ਨਿਰਮਾਣ ਕੀਤਾ, ਤੇ ਉਸ ਕਲੱਬ ਦੇ ਵਿੱਚ ਲਗਭਗ ਤਿੰਨ ਸਾਲ ਤੋਂ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਨੇ ਤੇ ਖੁਦ ਵੀ Hockey ਦੇ ਜਿਹੜੇ ਚੰਗੇ ਖਿਡਾਰੀ ਨੇ, ਨੈਸ਼ਨਲ ਲੈਵਲ ਤੱਕ ਖੇਡੇ ਨੇ, ਔਰ ਰਿਟਾਇਰਮੈਂਟ ਤੋਂ ਬਾਅਦ ਵੀ ਅੱਜ ਵੀ ਵੱਖ-ਵੱਖ ਵਿਭਾਗਾਂ ਦੇ ਵਿੱਚ ਸਟੇਟ ਵੱਲੋਂ ਜਾਂ ਗੁਆਂਢੀ ਰਾਜਾਂ ਵੱਲੋਂ ਖੇਡ ਰਹੇ ਨੇ ਤੇ ਕਾਫੀ ਇਹਨਾਂ ਨੇ ਮੈਡਲ ਵੀ ਪ੍ਰਾਪਤ ਕੀਤੇ ਆ। ਤੇ ਇਹਨਾਂ ਦਾ ਇੱਕ ਸੁਪਨਾ ਸੀ ਕਿ ਇਹ ਇਹ ਖੁਦ ਚੰਗਾ ਖਿਡਾਰੀ ਬਣਨ, ਪਰ ਜਿਸ ਤਰ੍ਹਾਂ ਹੀ ਇਹਨਾਂ ਦੀ ਸਪੋਰਟਸ ਕੋਟੇ ਦੇ ਵਿੱਚ ਆਰਮੀ ਦੇ ਵਿੱਚ ਜਿਹੜੀ ਆ ਜੁਆਇਨਿੰਗ ਹੋਈ ਤੇ ਉਸ ਤੋਂ ਬਾਅਦ ਨਿੱਜੀ ਰੁਝੇਵੇਂ, ਕੁਝ ਪਰਿਵਾਰਕ, ਕੁਝ ਡਿਊਟੀ ਦੇ, ਉਹਨਾਂ ਦੇ ਵਿੱਚ ਇਹ ਆਪਣਾ ਸੁਪਨਾ ਪੂਰਾ ਨਹੀਂ ਕਰ ਸਕੇ। ਪਰ ਜਦੋਂ ਰਿਟਾਇਰਮੈਂਟ ਤੋਂ ਬਾਅਦ ਪਿੰਡ ਆਏ ਤਾਂ ਇਹਨਾਂ ਨੇ ਆਪਣਾ ਸੁਪਨਾ ਜਿਹੜਾ ਉਹ ਆਪਣੇ ਪਿੰਡ ਦੇ ਬੱਚਿਆਂ ਦੇ ਵਿੱਚ ਦੇਖਣਾ ਸ਼ੁਰੂ ਕਰ ਦਿੱਤਾ। ਤਾਂ ਲਗਾਤਾਰ ਤਿੰਨ ਸਾਲ ਤੋਂ ਇਹ ਇੱਥੇ ਖੇਡ ਜਿਹੜੀ ਆ ਸਪੋਰਟਸ ਕਲੱਬ ਚਲਾ ਰਹੇ ਨੇ, ਔਰ ਜਲਦੀ ਇਹਨਾਂ ਦਾ ਸੁਪਨਾ ਹੈ ਕਿ ਮੈਂ ਇਸ ਕਲੱਬ ਨੂੰ ਇੱਕ ਸਪੋਰਟਸ ਅਕੈਡਮੀ ਦਾ ਜਿਹੜਾ ਰੂਪ ਦੇਵਾਂ, ਔਰ ਬਹੁਤ ਸਾਰੀਆਂ ਕੋਸ਼ਿਸ਼ਾਂ ਇਹਨਾਂ ਦੀਆਂ ਜਾਰੀ ਨੇ। ਔਰ ਤਿੰਨ ਸਾਲ ਦੇ ਵਿੱਚ ਬੱਚਿਆਂ ਨੂੰ ਇੰਨਾ ਕੁ ਪਰਪੱਕ ਕਰ ਦਿੱਤਾ ਇਹਨਾਂ ਨੇ ਕਿ ਇਹਦੇ ਵਿੱਚੋਂ ਸੂਬਾ ਪੱਧਰ ਦੇ ਖਿਡਾਰੀ ਪੈਦਾ ਕੀਤੇ, ਜਿਹੜੇ ਕਿ ਸਕੂਲ ਖੇਡਾਂ ਦੇ ਵਿੱਚੋਂ ਸੈਕੰਡ, ਦੂਜੇ ਤੇ ਤੀਜੇ ਤੇ ਪਹਿਲੇ ਦੇ ਨੰਬਰ ਦੇ ਉੱਤੇ ਵੀ ਬਹੁਤ ਸਾਰੇ ਜਿਹੜੇ ਖਿਡਾਰੀ, ਦੋ ਤਿੰਨ ਜਿਹੜੇ ਖਿਡਾਰੀ ਆਏ ਆ। ਔਰ ਇੱਕ ਇਹਨਾਂ ਦੇ ਵਿੱਚੋਂ ਜਿਹੜੇ ਆ ਬਾਦਲ ਅਕੈਡਮੀ ਦੇ ਵਿੱਚ ਦੋ ਲੜਕੀਆਂ ਜਿਹੜੀਆਂ ਉੱਥੇ ਚੁਣੀਆਂ ਗਈਆਂ ਨੇ, ਤੇ ਹੋਰ ਵੀ ਵੱਖ-ਵੱਖ ਥਾਵਾਂ ਦੇ ਉੱਤੇ ਇਹਨਾਂ ਦੇ ਜਿਹੜੇ ਖਿਡਾਰੀ ਆ ਉਹ ਜਿਹੜਾ ਇਹ ਟ੍ਰਾਇਲ ਪਾਸ ਕਰਕੇ ਉੱਥੋਂ ਟ੍ਰੇਨਿੰਗ ਲੈ ਰਹੇ ਨੇ। ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਇਹ ਇਹਨਾਂ ਦਾ ਕੀ ਸੁਪਨਾ ਹੈ, ਕਿਸ ਤਰ੍ਹਾਂ ਇਹਨਾਂ ਦੇ ਇਸ ਖੇਡ ਜਿਹੜੀ ਕਲੱਬ ਦਾ ਨਿਰਮਾਣ ਕੀਤਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਪਿੰਡ ਸਾਡੇ ਗਰਾਊਂਡ ਅਖਾੜਾ ਵਿਖੇ ਪਹੁੰਚੇ, ਤੁਹਾਡਾ ਬਹੁਤ ਬਹੁਤ ਧੰਨਵਾਦ
ਜੀ। Kulwinder Singh ਜੀ, ਮੈਂ ਇੱਕ ਗੱਲ ਜਾਣਨਾ ਚਾਹਾਂਗਾ ਕਿ ਤੁਸੀਂ ਮਤਲਬ ਇਹ ਜਿਹੜਾ ਕਲੱਬ, ਖੇਡ ਕਲੱਬ ਇਹ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਖੁਦ ਵੀ ਇੱਕ ਚੰਗੇ ਖਿਡਾਰੀ ਹੋ, ਤੁਹਾਡੇ ਬਾਰੇ ਪਤਾ ਲੱਗਿਆ, ਕਿੱਥੇ ਕਿੱਥੇ ਖੇਡੇ ਹੋ?
ਅੱਛਾ ਵੀਰ ਜੀ, ਮੈਂ ਅਠਾਨਵੇਂ ਤੋਂ ਲੈ ਕੇ ਆਰਮੀ ਦੇ ਵਿੱਚ ਭਰਤੀ ਹੋਇਆ ਸੀ।
ਜੀ। ਹੂੰ।
ਉੱਥੇ ਮੈਂ ਸਪੋਰਟਸ ਕਰਦਾ ਰਿਹਾ ਤੇ ਪੰਦਰਾਂ ਦੇ ਵਿੱਚ ਰਿਟਾਇਰਮੈਂਟ ਤੋਂ ਬਾਅਦ ਮੇਰਾ ਤੇ ਮੇਰੇ ਪਿੰਡ ਦੇ ਕੁਝ ਵੀਰ ਹੋਰ ਆ, ਪਹਿਲਾਂ ਆਰਮੀ ਸੀ, ਹੁਣ ਉਹ ਆਰਮੀ N R I ਆ।
ਜੀ। ਹੂੰ। ਹੂੰ। ਜੀ।
ਉਹਨਾਂ ਦਾ ਸੁਪਨਾ ਸੀ ਵੀ ਅਸੀਂ ਆਪਣੇ ਪਿੰਡ ਦੇ ਬੱਚਿਆਂ ਨੂੰ ਕਿਸੇ ਵਧੀਆ ਲੈਵਲ ਤੱਕ ਪਹੁੰਚਾਈਏ, ਜਿੱਥੇ ਤੱਕ ਅਸੀਂ ਨਹੀਂ ਪਹੁੰਚ ਸਕੇ।
ਹੂੰ।
ਸਾਡਾ ਸੁਪਨਾ ਇਹ ਆ ਵੀ ਅਸੀਂ ਸਾਡੇ ਬੱਚਿਆਂ ਨੂੰ ਨੈਸ਼ਨਲ ਲੈਵਲ, ਇੰਟਰਨੈਸ਼ਨਲ ਲੈਵਲ ਦੇ ਖਿਡਾਰੀ ਪਿੰਡ ਅਖਾੜੇ ਦੇ ਵਿੱਚੋਂ ਪੈਦਾ।
ਤੇ
ਬਾਕੀ ਆਰਮੀ ਦੇ ਦੌਰਾਨ ਤਾਂ ਜੀ ਅਸੀਂ double level command level army championship ਕਾਫੀ ਮੈਚ ਖੇਡੇ ਆ।
ਹੂੰ।
ਉਸ ਆਉਣ ਤੋਂ ਬਾਅਦ ਵੀ ਹੁਣ ਮੈਂ ਚਾਲੀ ਪਲੱਸ ਮਾਸਟਰ ਗੇਮ ਦੇ ਵਿੱਚ ਤਿੰਨ ਗੋਲਡ ਮੈਡਲ ਆ ਮੇਰੇ ਕੋਲ ਪਿਛਲੇ ਤਿੰਨ ਸਾਲਾਂ ਦੇ ਵਿੱਚ, ਇੱਕ ਸਿਲਵਰ ਆ ਜੀ।
ਜੀ। ਹੂੰ। ਅੱਛਾ।
ਤੇ ਹਜੇ ਵੀ ਖੇਡਣਾ ਜਾਰੀ ਆ ਨਾਲ ਨਾਲ।
ਹੂੰ।
ਪਰ ਸੁਪਨਾ ਮੇਰਾ ਇਹ ਆ ਵੀ ਹੁਣ ਪਿੰਡ ਦੀ ਨਵੀਂ ਪਨੀਰੀ ਪੈਦਾ ਕਰੀਏ। ਮੇਰੇ ਪਿੰਡ ਦੇ ਵਿੱਚ Hockey ਨਹੀਂ ਸੀ, ਤਾਂ ਸਾਡੀ ਸੋਚ ਸੀ ਵੀ ਅਸੀਂ ਵਧੀਆ ਲੈਵਲ ਦੇ ਖਿਡਾਰੀ ਇੱਥੋਂ ਪੈਦਾ ਕਰੀਏ, ਕਿਵੇਂ ਕਰੀਏ।
ਜੀ। ਹੂੰ।
ਉਹ ਥੋੜੇ ਮਤਲਬ ਪ੍ਰਮਾਤਮਾ ਦੀ ਕਿਰਪਾ ਹੋਈ, ਸੋਚ ਮਿਲੀ ਸਾਡੇ ਤੇ ਅਸੀਂ ਤਿੰਨ ਸਾਲ ਤੋਂ ਇਹ ਅਕੈਡਮੀ ਚਲਾ ਰਹੇ ਹਾਂ। ਬਾਬਾ ਸਾਹਿਬ ਸਿੰਘ ਬੇਦੀ ਦੇ ਨਾਂ ਤੇ ਸਾਡੀ ਅਕੈਡਮੀ ਚੱਲ ਰਹੀ ਹੈ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਵਧੀਆ ਰਿਜ਼ਲਟ ਦੇਵਾਂਗੇ।
ਹੂੰ।
ਔਰ ਤਿੰਨ ਸਾਲਾਂ ਦੇ ਵਿੱਚ ਵੀ ਸਾਡੇ ਬ- ਪਿੰਡ ਦੇ ਬੱਚੇ State Level ਤੱਕ ਪਹੁੰਚੇ ਆ, ਜਿਹਦੇ ਵਿੱਚ ਚਾਰ ਪੰਜ ਕੁੜੀਆਂ State Level ਤੱਕ ਖੇਡ ਆਈਆਂ, ਤਿੰਨ ਚਾਰ ਮੁੰਡੇ State Level ਤੱਕ ਖੇਡੇ ਆਏ ਆ।
ਅੱਛਾ, ਮੈਂ ਇਹ ਅਹ, ਤੁਹਾਨੂੰ ਪੁੱਛਣਾ ਚਾਹਾਂਗਾ ਕਿ ਇਹਦਾ ਜਿਹੜਾ ਤਿੰਨ ਸਾਲ ਪਹਿਲਾਂ ਜਦੋਂ ਤੁਸੀਂ ਇਹ ਅਕੈਡਮੀ ਸਥਾਪਿਤ ਕੀਤੀ ਹੈ, ਤਾਂ ਇਹ ਕਲੱਬ ਸਥਾਪਿਤ ਕੀਤੀ, ਤਾਂ ਤੁਹਾਨੂੰ ਉਸ ਵੇਲੇ ਸ਼ੁਰੂਆਤ ਕਰਨੀ ਬੜੀ ਮੁਸ਼ਕਲ ਆਈ ਹੋਣੀ ਹੈ, ਤੇ ਉਸ ਉਹਦੇ ਵਿੱਚ ਕਿਉਂਕਿ ਪਿੰਡਾਂ ਦੇ ਵਿੱਚ ਬੱਚੇ ਜਿਨ੍ਹਾਂ ਦਾ Hockey ਦੇ ਨਾਲ ਬਿਲਕੁਲ ਹੀ ਵਾਹ ਵਾਸਤਾ ਨਹੀਂ ਹੈ, Hockey ਇਹਨਾਂ ਵਾਸਤੇ ਨਵੀਂ ਸੀਗੀ, ਤੇ ਮੁਸ਼ਕਲਾਂ ਆਈਆਂ ਕੁਛ?
ਬਿਲਕੁਲ ਜੀ, Hockey ਨਹੀਂ ਸੀ ਸਾਡੇ ਪਿੰਡ ਦੇ ਵਿੱਚ, ਫੁੱਟਬਾਲ ਚੱਲ ਰਹੀ ਆ ਪਹਿਲਾਂ।
ਹੂੰ।
ਤੇ ਚਲੋ ਮੈਂ Hockey ਖੇਡਦਾ ਕਰਕੇ ਮੇਰੀ ਸੋਚ ਸੀ ਵੀ Hockey ਟੀਮ ਵੀ ਬਣੇ, ਪਿੰਡ ਸਾਡਾ ਬਹੁਤ ਵੱਡਾ।
ਹੂੰ।
ਤੇ ਮੁਸ਼ਕਲਾਂ ਤਾਂ ਬਹੁਤ ਆਈਆਂ। ਬੱਚਿਆਂ ਨੂੰ ਘਰ ਘਰ ਜਾ ਕੇ ਅਸੀਂ ਮਤਲਬ ਇਹਦੇ ਬਾਰੇ ਪ੍ਰੇਰਿਤ ਕੀਤਾ, ਦੱਸਿਆ ਵੀ ਇਹ ਗੇਮ ਤੇ ਫਿਰ ਖਾਸ ਕਰਕੇ ਪੇਰੈਂਟਸ, ਕਿਉਂਕਿ ਛੋਟੇ ਬੱਚੇ ਨੂੰ ਅਸੀਂ ਥਰਡ ਫੋਰਥ ਕਲਾਸ ਦੇ ਬੱਚੇ ਫੜੇ ਆ ਜੀ।
ਜੀ। ਹੂੰ।
ਉਹ ਤੋਂ ਤਿੰਨ ਸਾਲ ਹੋ ਗਏ, ਹੁਣ ਛੇਵੀਂ ਸੱਤਵੀਂ ਅੱਠਵੀਂ ਵਾਲੇ ਬੱਚੇ ਆ ਸਾਡੇ ਕੋਲੇ। ਤੇ Hockey ਗੇਮ ਇੱਕ ਟੈਕਨੀਕਲ ਗੇਮ ਆ, ਇਹਦੇ ਵਿੱਚ ਤੁਹਾਨੂੰ ਪਤਾ ਸੱਟ ਫੇਟ ਦਾ ਵੀ ਡਰ ਰਹਿੰਦਾ ਨਾ। ਮੁਸ਼ਕਲ ਤਾਂ ਬਹੁਤ ਆਈ, ਚਲੋ ਪ੍ਰਮਾਤਮਾ ਦੀ ਕਿਰਪਾ ਹੁਣ ਵਧੀਆ ਚੱਲ ਰਿਹਾ, ਬੱਚੇ ਵਧੀਆ ਆਪਣੀ ਲਾਈਨ ਤੇ ਚੜ੍ਹ ਗਏ ਆ।
ਹੂੰ।
ਤੇ ਹੁਣ ਉਹਨਾਂ ਨੂੰ ਵੀ ਦੇਖ ਦੇਖ ਕੇ ਸਾਡੇ ਬੱਚੇ ਹੋਰ ਜਿਹੜੇ ਨਵੇਂ ਆਉਣਗੇ ਤਿਆਰ ਹੋ ਜਾਣਗੇ। ਸਾਰਿਆਂ ਨੂੰ ਅਮ, ਫਾਇਦਾ ਮਿਲਿਆ ਸਾਨੂੰ। ਇੱਥੇ ਰਾਉਂਡ ਗਲਾਸ ਅਕੈਡਮੀ ਆ ਪਿਛਰਾੜੀ, ਅਸੀਂ ਉੱਥੇ ਬੱਚੇ ਸਾਡੇ ਰੈਗੂਲਰ ਜਾਂਦੇ ਆ ਵੀਕਲੀ, ਹਫ਼ਤੇ ਦੇ ਵਿੱਚ ਪੰਜ ਦਿਨ, ਕਿਉਂਕਿ ਉੱਥੇ ਪਹਿਲਾਂ ਤੋਂ ਅਕੈਡਮੀ ਚੱਲ ਰਹੀ ਆ।
ਜੀ। ਹੂੰ। ਹੂੰ।
ਉਹਦੇ ਵਿੱਚ ਉਹਨਾਂ ਦਾ ਸਾਨੂੰ ਬਹੁਤ ਫਾਇਦਾ, ਉੱਥੋਂ ਸਾਨੂੰ ਕੋਈ ਸਮਾਨ ਵੀ ਮਿਲਦਾ ਉਹ ਅਕੈਡਮੀ ਵੱਲੋਂ, ਤੇ ਸ਼ਾਮ ਨੂੰ ਜਾ ਕੇ ਉੱਥੇ ਕੋਚਿਸ ਵੀ ਵਧੀਆ ਤੇ ਮਾਹੌਲ ਵੀ ਵਧੀਆ, ਹਰ ਇੱਕ ਫੈਸਿਲਿਟੀ ਆ ਉੱਥੇ।
ਹੂੰ। ਹੂੰ।
ਮੈਂ ਹਫ਼ਤੇ ਦੇ ਪੰਜ ਦਿਨ ਮੇਰੇ ਬੱਚੇ ਰੈਗੂਲਰ ਉੱਥੇ ਜਾਂਦੇ ਆ ਇੱਕ ਟਾਈਮ ਤੇ। ਉੱਥੇ ਉਹ ਪਹਿਲਾਂ ਤੋਂ ਇੱਕ Hockey ਚੱਲਦੀ ਕਰਕੇ ਤਾਂ ਉਹਨਾਂ ਨੂੰ ਦੇਖ ਦੇਖ ਸਾਡੇ ਬੱਚੇ ਹੋਰ ਜ਼ਿਆਦਾ ਵਧੀਆ ਬਣ ਗਏ।
ਤੇ ਜਦੋਂ ਤੁਸੀਂ ਅਕੈਡਮੀ ਦੀ ਸ਼ੁਰੂਆਤ ਕੀਤੀ, ਸਭ ਤੋਂ ਪਹਿਲਾਂ ਕੁੜੀਆਂ ਨੂੰ ਹੀ ਕਿਉਂ ਚੁਣਿਆ? ਉਹਦਾ ਕਾਰਨ ਕੀ ਸੀ ਖਾਸ?
ਦੇਖੋ, ਅਹ ਕੁੜੀਆਂ ਵੱਲ ਕੋਈ ਧਿਆਨ ਨਹੀਂ ਦਿੰਦਾ ਸੀ, ਮੁੰਡੇ ਫੁੱਟਬਾਲ ਵਗੈਰਾ ਖੇਡਦੇ ਸੀ।
ਹੂੰ।
ਮੇਰੀ ਸੋਚ ਇਹ ਵੀ ਕੁੜੀਆਂ ਵੱਲ ਧਿਆਨ ਦਿੱਤਾ ਜਾਵੇ। ਕੁੜੀਆਂ ਵੱਲ, ਕੁੜੀਆਂ ਨੂੰ ਦੇਖ ਕੇ ਦੇਖੋ ਮੁੰਡੇ ਵੀ ਉਤਸ਼ਾਹਿਤ ਹੋਏ, ਮੁੰਡੇ ਵੀ ਆਉਣ ਲੱਗ ਗਏ।
ਹੂੰ।
ਚਲੋ ਮੈਂ ਆਪਾਂ ਇਹ ਵੀ ਬੱਚੇ ਨਾਲ ਜੋੜ ਲਏ ਹਨਾ।
ਤੇ ਸਾਰਿਆਂ ਨੂੰ ਵੱਡੀ ਗੱਲ ਆ ਵੀ ਸਕੋਪ ਬਹੁਤ ਆ ਬੱਚਿਆਂ ਨੂੰ ਅੱਗੇ ਜੌਬ ਲੈਣ ਲਈ।
ਹੂੰ ਹੂੰ
ਇਹ ਨੈਸ਼ਨਲ ਇੰਟਰਨੈਸ਼ਨਲ ਲੈਵਲ ਦੀਆਂ ਪਲੇਅਰ ਬਣ ਗਈਆਂ ਤਾਂ ਇਹਨਾਂ ਨੂੰ ਨੌਕਰੀਆਂ ਬਹੁਤ, ਠੀਕ ਹੈ ਜੀ, ਆਪਣੀ ਰੋਟੀ ਪੈ ਜਾਣਗੀਆਂ ਤੇ ਆਪਣੇ ਅੱਗੇ ਪਰਿਵਾਰਾਂ 'ਚ ਜਾ ਕੇ ਉੱਥੇ ਆਪਣਾ ਜਿਹੜਾ ਜੀਵਨ ਆ ਸੁਖੀ ਬਤੀਤ ਕਰਨਗੀਆਂ ਤੇ ਆਪਣੇ ਬੱਚਿਆਂ ਨੂੰ ਚੰਗੀ ਸਿਹਤ ਦੇਣਗੀਆਂ।
ਹੂੰ ਹੂੰ
ਤੇ ਬਾਕੀ ਗੱਲ ਹੈਗੀ ਹੈ ਜੀ ਵੀ ਜਿਹੜੇ ਨਸ਼ੇ ਪੱਤਿਆਂ ਦੀ ਗੱਲ, ਉਹਦੇ ਵਿੱਚ ਅੱਜ ਦੀ ਜੋ ਪੀੜ੍ਹੀ ਆ ਉਹਨੂੰ ਹੀ ਸੰਭਾਲ ਲਈਏ। ਜਿਹੜੇ ਤਾਂ ਲੱਗ ਚੁੱਕੇ ਆ, ਪਰਮਾਤਮਾ ਚਲੋ ਉਹਨਾਂ ਤੇ ਵੀ ਕਿਰਪਾ ਕਰੇ, ਉਹਦੇ ਵਾਸਤੇ ਵੀ ਬੜੇ ਨਸ਼ਾ ਛੁਡਾਊ ਕੈਂਪ ਲੱਗੇ ਹੋਏ ਆ, ਕੇਂਦਰ ਚੱਲ ਰਹੇ ਆ।
ਹੂੰ ਬਿਲਕੁਲ।
ਤੇ ਅਸੀਂ ਸਾਡੀ ਸੋਚ ਸੀ ਇਹ ਵੀ ਜਿਹੜਾ ਛੋਟਾ ਬੱਚਾ ਹੀ ਆ ਉਹ ਸਪੋਰਟਸ ਨਾਲ ਜੁੜ ਜਾਵੇ।
ਹੂੰ
ਬਾਕੀ ਇਹ ਸਪੋਰਟਸ ਨਾਲ ਜੁੜੂਗਾ, ਇੱਥੋਂ ਥੱਕ ਟੁੱਟ ਕੇ ਜਾਊਗਾ, ਘਰੇ ਜਾ ਕੇ ਆਪਣਾ ਖਾਣਾ ਖਾਊ ਤੇ ਸੌਂ ਜਾਊ, ਕਿਤੇ ਮਾੜੀ ਸੰਗਤ ਦੇ ਵਿੱਚ ਨਹੀਂ ਇਹਦੇ ਕੋਲ ਟਾਈਮ ਹੈਗਾ।
ਹੂੰ
ਸਾਡੇ ਕੋਲ ਹੁਣ ਜਿਵੇਂ ਦੋ ਢਾਈ ਘੰਟੇ ਸਵੇਰੇ ਬੱਚੇ ਆਉਂਦੇ ਆ, ਦੋ ਢਾਈ ਘੰਟੇ ਸ਼ਾਮ ਨੂੰ, ਬੱਚੇ ਕੋਲ ਇੰਨਾ ਕੀ ਟਾਈਮ ਹੁੰਦਾ ਤੇ ਬਾਕੀ ਸਕੂਲ ਟਾਈਮ ਲੰਘ ਜਾਂਦਾ ਇਹਨਾਂ ਦਾ।
ਬਿਲਕੁਲ। ਹੂੰ ਹੂੰ
ਇਦਾਂ ਹੀ ਹੁਣ ਇਹ ਇਹੀ ਸੋਚਣਾ ਅਸੀਂ ਲੱਗੇ ਸੀ ਵੀ ਨਵੀਂ ਪਨੀਰੀ ਨੂੰ ਬਚਾਇਆ ਜਾਵੇ ਤੇ ਵੀ ਜਿਹੜੇ ਬਾਕੀ ਮੋਬਾਈਲਾਂ ਦਾ ਬੜਾ ਰੁਝਾਨ ਆ, ਤੁਹਾਨੂੰ ਪਤਾ ਬੱਚੇ ਮੋਬਾਈਲਾਂ ਨਾਲ ਜੁੜੇ ਰਹਿੰਦੇ ਆ।
ਹੂੰ
ਹੁਣ ਇਹ ਜੇ ਘਰ ਜਾਂਦੇ ਆ ਇੱਥੋਂ ਜਾਣ ਸਾਰ ਹੀ ਥੱਕੇ ਹੁੰਦੇ ਆ ਤੇ ਜਾ ਕੇ ਸੌਂ ਜਾਂਦੇ ਆ।
ਹੂੰ
ਨਹੀਂ ਤਾਂ ਮੋਬਾਈਲਾਂ ਦੇ ਵਿੱਚ ਤੁਹਾਨੂੰ ਪਤਾ ਹੀ ਆ ਗਲਤ ਚੀਜ਼ਾਂ ਵੀ ਬਹੁਤ ਆ, ਚੰਗੀਆਂ ਵੀ ਆ, ਪਰ ਜਿਹੜਾ ਬੱਚਾ ਇਹ ਛੋਟਾ ਬੱਚਿਆਂ ਦਾ ਦਿਮਾਗ ਆ, ਉਹ ਗਲਤ ਚੀਜ਼ਾਂ ਹੀ ਜਿਹੜਾ ਇਹਨਾਂ ਨੂੰ ਕੋਈ ਸਮਝਾਉਂਦਾ ਉਹ ਕੈਚ ਕਰਦੇ ਆ।
ਬਿਲਕੁਲ ਬਿਲਕੁਲ।
ਬਾਕੀ ਰਹੀ ਮਦਦ, ਜਿਵੇਂ ਤੁਸੀਂ ਕਹਿੰਦੇ ਹੋ ਵੀ ਕਿਵੇਂ ਚੱਲਦਾ, ਮੇਰੇ ਯਾਰ ਦੋਸਤ ਜਿੱਥੇ ਤੱਕ ਮੇਰੇ ਲਿੰਕ ਆ ਵੀ ਸਮਰਾਲਾ Hockey ਅਕੈਡਮੀ ਤੋਂ ਮੇਰੇ ਯਾਰ ਦੋਸਤ ਮਿੱਤਰ ਪਿਆਰੇ ਹੈਗੇ ਉੱਥੇ, ਉਹਨਾਂ ਵੱਲੋਂ ਸਾਨੂੰ ਹਾਕੀਆਂ ਦੀ ਸਹਾਇਤਾ ਆਈ ਆ, ਬਾਲਾਂ ਦੇ ਕੇ ਗਏ ਆ।
ਹੂੰ ਹੂੰ
ਇਦਾਂ ਹੀ ਸਮੇਂ-ਸਮੇਂ ਤੇ ਜਿੱਥੇ ਤੱਕ ਮੈਨੂੰ ਕਹਿਣਾ ਪੈਂਦਾ ਬੱਚਿਆਂ ਵਾਸਤੇ, ਮੈਂ ਉੱਥੇ ਝੋਲੀ ਅੱਡ ਲਈਦੀ ਆ, ਬਾਕੀ ਖੈਰ ਪਾਉਣ ਪਰਮਾਤਮਾ ਪਵਾ ਦਿੰਦਾ ਤੇ ਇਹ ਸਾਰਾ ਰਲ ਮਿਲ ਕੇ ਚੱਲ ਰਿਹਾ।
ਹੂੰ ਹੂੰ ਬਿਲਕੁਲ। ਹੂੰ
ਤੁਹਾਡੇ ਜਰੀਏ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ ਸਪੋਰਟਸ ਵੱਲ ਬਹੁਤ ਧਿਆਨ ਦੇਣਾ ਚਾਹੀਦਾ।
ਹੂੰ
ਸਰਕਾਰਾਂ ਕੋਸ਼ਿਸ਼ ਕਰ ਰਹੀਆਂ ਪਰ ਹਜੇ ਵੀ ਥੱਲੇ ਵਾਲੇ ਲੈਵਲ ਤੇ ਉਹਨਾਂ ਸਮਾਨ ਨਹੀਂ ਪਹੁੰਚ ਰਿਹਾ।
ਹੂੰ
ਤੇ ਇਸ ਵਾਰ ਹੁਣ ਦੇਖੋ ਓਲੰਪਿਕ ਦੇ ਵਿੱਚ ਟੀਮ ਗਈ ਆ, ਉਹਦੇ ਵਿੱਚ ਅੱਠ ਨੌ ਪਲੇਅਰ ਸਾਡੇ Punjab ਦੇ ਖੇਡ ਰਹੇ।
ਹੂੰ ਬਿਲਕੁਲ।
ਤੇ ਬਾਕੀ ਬਹੁਤ ਮਾਣ ਵਾਲੀ ਗੱਲ ਆ ਬਈ ਆ ਹੁਣ ਕ੍ਰਿਕਟ ਦੀ ਟੀਮ ਦਾ ਕਪਤਾਨ ਵੀ ਪੰਜਾਬੀ ਆ, ਕੁੜੀਆਂ ਦੀ ਟੀਮ ਦਾ ਕਪਤਾਨ ਕ੍ਰਿਕਟ ਦਾ ਉਹ ਵੀ ਪੰਜਾਬੀ ਆ, Hockey ਦੀ ਟੀਮ ਜੋ ਓਲੰਪਿਕ ਦੇ ਵਿੱਚ ਜਾ ਰਹੀ ਆ ਉਹਦੇ ਵਿੱਚ ਨੌ ਮੈਂਬਰ Punjab ਦੇ ਜਾ ਰਹੇ ਆ, ਉਹਦਾ ਕਪਤਾਨ ਵੀ ਪੰਜਾਬੀ ਮੁੰਡਾ।
ਹੂੰ ਬਿਲਕੁਲ ਬਿਲਕੁਲ।
ਤੇ ਫੁੱਟਬਾਲ ਦੀ ਟੀਮ ਜੋ ਖੇਡਣ ਜਾ ਰਹੀ ਆ ਉਹਦੇ ਵਿੱਚ ਵੀ ਚੰਡੀਗੜ੍ਹ ਤੋਂ ਮੁੰਡਾ ਗੋਲਕੀਪਰ ਆ, ਉਹ ਕਪਤਾਨੀ ਕਰ ਰਿਹਾ। ਸਾਡੇ Punjab ਵਾਸਤੇ ਬਹੁਤ ਮਾਣ ਵਾਲੀ ਗੱਲ ਆ ਤੇ ਅਸੀਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਮਹਾਰਾਜ ਕਿਰਪਾ ਕਰੇ ਇੰਨੀ ਕੁ ਮਿਹਨਤ ਕਰਾਂਗੇ, ਬੱਚੇ ਵਧੀਆ ਕੋਚਿਸ ਕੋਲੇ ਭੇਜਾਂਗੇ ਇਹਨਾਂ ਨੂੰ ਟ੍ਰੇਨ ਕਰਕੇ ਤੇ ਦੱਸ ਕੇ ਤੇ ਸਾਡੇ ਪਿੰਡ ਦੇ ਬੱਚੇ ਵੀ ਸਾਡੇ ਪਿੰਡ ਦਾ, ਸਾਡੇ ਸਟੇਟ ਦਾ, ਸਾਡੇ ਜ਼ਿਲ੍ਹੇ ਦਾ, ਸਾਡੇ ਦੇਸ਼ ਦਾ ਨਾਮ ਉੱਚਾ ਕਰਨ।
ਅਹ Kulwinder Singh ਜੀ, ਜਿਸ ਤਰ੍ਹਾਂ ਹੁਣ ਤਿੰਨ ਸਾਲਾਂ ਦੇ ਵਿੱਚ ਕਾਫੀ ਤੁਸੀਂ ਜਿਹੜੇ ਬੱਚੇ ਉਹ ਤਿਆਰ ਕੀਤੇ ਆ ਜਿਹੜੇ ਰਾਜ ਪੱਧਰੀ ਮੁਕਾਬਲਿਆਂ ਦੇ ਵਿੱਚ ਗਏ ਔਰ ਵੱਖ-ਵੱਖ ਜਿਹੜੀਆਂ ਚੰਗੀਆਂ ਅਕੈਡਮੀਆਂ ਦੇ ਵਿੱਚ ਉਹਨਾਂ ਦੀ ਚੋਣ ਹੋਈ ਆ, ਤੇ ਭਵਿੱਖ ਦੇ ਵਿੱਚ ਕੀ ਯੋਜਨਾਵਾਂ ਨੇ, ਅੱਗੇ ਤੁਸੀਂ ਕਿਸ ਤਰ੍ਹਾਂ ਦੇ ਖਿਡਾਰੀ ਤਿਆਰ ਕਰ ਰਹੇ ਹੋ?
ਇਹ ਯੋਜਨਾ ਇਹੀ ਹੈ ਜੀ, ਬੱਚੇ ਟ੍ਰੇਨਡ ਕਰਕੇ ਮੇਰਾ ਕੰਮ ਆ ਵੀ ਵਧੀਆ ਅਕੈਡਮੀਆਂ ਦੇ ਟ੍ਰਾਇਲ ਦਵਾਏ ਜਾਣ, ਕਿਉਂਕਿ ਉੱਥੇ ਸਹੂਲਤਾਂ, ਸੁੱਖ ਸਹੂਲਤਾਂ ਜ਼ਿਆਦਾ, ਪੜ੍ਹਾਈ ਫ੍ਰੀ ਆ।
ਹੂੰ
ਗਰੀਬ ਪਰਿਵਾਰਾਂ ਦੇ ਬੱਚੇ ਹੋਣ ਕਰਕੇ ਜਿਹੜੀਆਂ ਫੈਸਿਲਿਟੀਆਂ ਇਹਨਾਂ ਨੂੰ ਉੱਥੇ ਮਿਲ ਸਕਦੀਆਂ, ਉਹ ਜਿਹੜੀਆਂ ਇੱਥੇ ਇੱਥੇ ਅਸੀਂ ਨਹੀਂ ਦੇ ਸਕਦੇ।
ਹੂੰ
ਬਸ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਹੀ ਕੋਸ਼ਿਸ਼ ਆ ਵੀ ਸਾਡੀਆਂ ਕੁੜੀਆਂ, ਸਾਡੇ ਮੁੰਡੇ ਵੱਧ ਤੋਂ ਵੱਧ ਵਧੀਆ ਅਕੈਡਮੀਆਂ ਦੇ ਵਿੱਚ ਖੇਡਣ, ਜਿਹੜੀਆਂ ਅਕੈਡਮੀਆਂ ਦੇ ਵਿੱਚੋਂ ਬੱਚੇ ਇੰਟਰਨੈਸ਼ਨਲ ਲੈਵਲ ਦੇ ਖਿਡਾਰੀ ਨਿਕਲਦੇ ਆ। ਕੋਸ਼ਿਸ਼ ਆ ਵੀ ਉਹ ਅਕੈਡਮੀਆਂ ਦੇ ਵਿੱਚ ਅਸੀਂ ਜਲਦੀ ਤੋਂ ਜਲਦੀ ਬੱਚਿਆਂ ਨੂੰ ਟ੍ਰੇਨ ਕਰਕੇ ਭੇਜੀਏ।
ਅੱਛਾ, ਜਦੋਂ ਮਤਲਬ ਆਪਾਂ ਇਹ ਦੇਖਦੇ ਆ ਕਿ ਆਮ ਕਰਕੇ ਪਿੰਡਾਂ ਦੇ ਵਿੱਚ ਕੋਚ ਵੀ ਜਿਹੜੇ ਆ ਉਹ ਕਲੱਬਾਂ ਦੇ ਰੱਖੇ ਹੋਏ ਨੇ, ਤਾਂ ਉਹ ਮਿਹਨਤਾਂ ਨਾਲ ਲੈਂਦੇ ਨੇ। ਤੁਸੀਂ ਵੀ ਜਿਵੇਂ ਇੱਕ ਬੱਚਿਆਂ ਨੂੰ ਖਿਡਾਉਣ ਦੀ ਜਾਂ ਹੋਰ ਪ੍ਰੈਕਟਿਸ ਕਰਾਉਣ ਦੀ ਇੱਕ ਬੜੀ ਵੱਡੀ ਜ਼ਿੰਮੇਵਾਰੀ ਆ, ਨਾਲ ਦੀ ਨਾਲ ਲੜਕੀਆਂ ਅਸੀਂ ਦੇਖ ਸਕਦੇ ਹਾਂ, ਕੁੜੀਆਂ ਜਿਹੜੀਆਂ ਅੱਠਵੀਂ, ਨੌਵੀਂ, ਦਸਵੀਂ ਕਲਾਸ ਤੱਕ ਦੀਆਂ ਨੇ ਤੁਹਾਡੇ ਕੋਲ, ਬੜੀ ਰਿਸਪੌਂਸਿਬਿਲਟੀ, ਜ਼ਿੰਮੇਵਾਰੀ ਵਾਲਾ ਜਿਹੜਾ ਕੰਮ ਆ ਇਹ। ਤੇ ਇਹਦੇ ਨਾਲ ਨਾਲ ਜਿਹੜੀ ਪਰਿਵਾਰਕ ਜ਼ਿੰਮੇਵਾਰੀ ਤੇ ਖਾਸ ਕਰ ਕੁੜੀਆਂ ਦੀ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਆ, ਤੇ ਨਾਲ ਜਿਸ ਤਰ੍ਹਾਂ ਇਹ ਆ ਵੀ ਇੱਕ Coaching ਦੇਣੀ, ਤੇ ਇਹਦਾ ਕੋਈ ਮਿਹਨਤਾਂ ਨਾਲ ਵੀ ਵਸੂਲ ਕਰਦੇ ਹੋ ਕਿ ਜਾਂ ਸੇਵਾ ਭਾਵਨਾ ਹੀ ਹੈ?
ਨਹੀਂ, ਦੇਖੋ, ਸਪੋਰਟਸ ਨੇ ਬਹੁਤ ਕੁਝ ਦਿੱਤਾ।
ਹੂੰ
ਪਹਿਲਾਂ ਮੈਂ ਆਰਮੀ ਦੇ ਵਿੱਚ ਸੀ, ਠੀਕ ਹੈ, ਸੋਲਾਂ ਸਤਾਰਾਂ ਸਾਲ ਉੱਥੇ ਨੌਕਰੀ ਕਰਿਆ ਹੈ। ਸਪੋਰਟਸ ਦੇ ਵਿੱਚ ਫਿੱਟ ਹੋਣ ਦੇ ਬਾਵਜੂਦ ਹੀ ਹੁਣ ਮੈਂ ਬੈਂਕ ਦੇ ਵਿੱਚ ਐਜ ਆਰਮਡ ਗਾਰਡ ਨੌਕਰੀ ਕਰ ਰਿਹਾ।
ਅੱਛਾ ਜੀ।
ਤੇ ਸਪੋਰਟਸ ਨੇ ਇੰਨਾ ਕੁਝ ਦੇਤਾ, ਇਹ ਤੋਂ ਪਰੇ ਹੋਰ ਕੀ ਆ ਜੀ? ਇਹ ਤਾਂ ਸਿਰਫ ਇੱਕ ਸੇਵਾ ਹੀ ਆ ਜੀ। ਪਰ ਮੇਰਾ ਇਹ ਜਾਣੀ ਕਿ ਹੈਗਾ ਵੀ ਸਾਡੇ ਪਿੰਡ ਦੇ ਵਿੱਚੋਂ ਵਧੀਆ ਪਲੇਅਰ ਬਣ, ਠੀਕ ਆ। ਤੇ ਬਾਕੀ ਅਸੀਂ ਜਿਹੜੀ ਇਹ ਅਕੈਡਮੀ ਚੱਲ ਰਹੀ ਆ, ਐਨ ਆਰ ਆਈ ਵੀਰਾਂ ਦੀ ਮਦਦ ਨਾਲ ਚੱਲ ਰਹੀ ਆ। ਬਾਕੀ ਸਾਰਿਆਂ ਨੂੰ ਵੱਡੀ ਪ੍ਰੋਬਲਮ ਆ ਬਈ ਬੱਚਿਆਂ, ਜਿਹੜੀ ਕੁੜੀਆਂ ਬਾਰੇ ਤੁਸੀਂ ਦੱਸਿਆ, ਕੁੜੀਆਂ ਵੱਲ ਕੋਈ ਨਹੀਂ ਧਿਆਨ ਦਿੰਦਾ ਸੀਗਾ ਜੀ।
ਹੂੰ
ਕੁੜੀਆਂ ਵੱਲ ਆਪਾਂ ਦੇਖਦੇ ਹਾਂ ਕਿ ਪਿੰਡਾਂ ਦੇ ਵਿੱਚ ਵੀ ਮਾਹੌਲ ਖਰਾਬ ਕਰਕੇ, ਸਾਡੀ ਸੋਚ ਸੀ ਵੀ ਕੁੜੀਆਂ ਨੂੰ ਵੀ ਉੱਪਰ ਲੈ ਕੇ ਆਇਆ ਜਾਵੇ, ਤੇ ਕੁੜੀਆਂ ਦੇ ਮੁੰਡਿਆਂ ਨੂੰ ਸਾਨੂੰ ਵਧੀਆ ਰਿਜ਼ਲਟ ਮਿਲਿਆ ਤਿੰਨ ਸਾਲਾਂ ਦੇ ਵਿੱਚ।
ਹੂੰ
ਇਸ ਵਾਰ ਤੀਸਰਾ ਸਾਲ ਚੱਲ ਰਿਹਾ।
ਅੱਛਾ ਜੀ। ਹੂੰ
ਕੁੜੀਆਂ ਸਾਡੀਆਂ ਬਹੁਤ ਵਧੀਆ ਸਪੋਰਟਸ ਦੇ ਵਿੱਚ, ਹੋਰ ਵੀ ਅੱਗੇ ਤੋਂ ਵਧੀਆ ਰਿਜ਼ਲਟ ਦਵਾਂਗੇ।
ਅੱਛਾ, ਤੇ ਇਹ ਤਿੰਨਾਂ ਸਾਲਾਂ ਦੇ ਵਿੱਚ ਤੁਸੀਂ ਦੱਸਿਆ ਜਿਵੇਂ ਵਧੀਆ ਅੱਛੇ ਰਿਜ਼ਲਟ, ਨਤੀਜੇ ਜਿਹੜੇ ਸਾਹਮਣੇ ਆਏ ਆ, ਤੇ ਤੁਹਾਡੇ ਬੱਚੇ ਇਸ ਤੋਂ ਮਤਲਬ ਕਿ ਇਸ ਕਲੱਬ ਤੋਂ ਉੱਪਰ ਉੱਠ ਕੇ ਗਏ ਆ ਜਾਂ ਤਹਿਸੀਲ ਲੈਵਲ ਤੇ ਜਾਂ ਅੱਗੇ ਜ਼ਿਲ੍ਹਾ ਪੱਧਰ ਤੇ?
ਜੀ ਜੀ ਸਾਡੇ ਬੱਚੇ ਪਿਛਲੇ ਸਾਲ ਮੇਰੇ ਬੱਚਿਆਂ ਦੇ ਟ੍ਰਾਇਲ ਹੋਏ ਸੀ। ਇੱਕ ਬੱਚਾ ਸਾਡਾ ਜਰਖੜ ਅਕੈਡਮੀ ਦੇ ਵਿੱਚ ਖੇਡਦਾ, ਇੱਕ ਬੱਚਾ ਸਾਡਾ ਚਚਰਾੜੀ ਅਕੈਡਮੀ ਦੇ ਵਿੱਚ ਆ।
ਹੂੰ
ਉਹ ਮੁੰਡੇ ਦਾ ਨਾਮ ਅਮਨਪ੍ਰੀਤ ਸਿੰਘ ਆ, ਗੋਲਕੀਪਰ। ਉਹ ਪਿਛਲੇ ਸਾਲ ਜੀ State Level ਤੇ ਉਹਦੇ ਕੋਲ ਸਿਲਵਰ ਮੈਡਲ ਆਉਂਦਾ।
ਹੂੰ
ਤੇ ਤਿੰਨ ਕੁੜੀਆਂ ਸਾਡੀਆਂ ਖੇਡਾਂ ਵਤਨ Punjab ਦੀਆਂ, ਜੋ ਸਕੂਲੀ ਪੱਧਰ ਦੀਆਂ ਜਿਹੜੀਆਂ ਖੇਡਾਂ ਹੁੰਦੀਆਂ, ਤਿੰਨ ਕੁੜੀਆਂ State Level ਤੱਕ ਸਾਡੀਆਂ ਉਹ ਖੇਡ ਚੁੱਕੀਆਂ, ਤੇ ਦੋ ਬੱਚੀਆਂ ਸਾਡੀਆਂ ਪੀਆਈਐਸ ਬਾਦਲ ਅਕੈਡਮੀ ਦੇ ਵਿੱਚ ਸਿਲੈਕਟ ਹੋ ਚੁੱਕੀਆਂ।
ਹੂੰ ਅੱਛਾ ਜੀ।
ਵਧੀਆ ਰਿਜ਼ਲਟ ਮਿਲ ਰਹੇ ਆ, ਖਾਸ ਕਰਕੇ ਕੁੜੀਆਂ ਬਹੁਤ ਵਧੀਆ ਕਰ ਰਹੀਆਂ, ਤੇ ਸਾਡਾ ਮੇਨ ਫੋਕਸ ਵੀ ਜ਼ਿਆਦਾਤਰ ਕੁੜੀਆਂ ਤੇ ਹੀ ਆ।
ਹੂੰ ਹੂੰ ਤੇ ਅੱਗੇ ਤੁਹਾਡਾ ਕੀ ਮਤਲਬ ਇਸ ਜਿਹੜੀ ਇਹ ਤੁਸੀਂ ਕਲੱਬ ਚਲਾ ਰਹੇ ਹੋ, ਅੱਗੇ ਕੀ ਸੁਪਨਾ ਕੀ ਹੈ?
ਸੁਪਨਾ ਤਾਂ ਇਹੀ ਹੈ ਜੀ ਬਸ ਵੀ ਮਹਾਰਾਜ ਚੜ੍ਹਦੀ ਕਲਾ ਰੱਖੇ, ਬੱਚੇ ਜੁੜੇ ਰਹਿਣ।
ਹੂੰ
ਅਸੀਂ ਤਾਂ ਜਿੰਨਾ ਟਾਈਮ ਆਏਗਾ ਗਰਾਊਂਡ 'ਚ, ਗਰਾਊਂਡ ਨਾਲ ਜੁੜੇ ਆ ਸ਼ੁਰੂ ਤੋਂ ਹੀ, ਛੋਟੇ ਹੁੰਦੇ ਲੈ ਕੇ, ਤੇ ਗਰਾਊਂਡ ਨਾਲ ਜੁੜੇ ਰਵਾਂਗੇ ਜਿੰਨਾ ਟਾਈਮ ਮਹਾਰਾਜ ਨੇ ਸੇਵਾ ਲਈ ਅਸੀਂ ਹਨਾ, ਬਿਲਕੁਲ ਕਿਸੇ ਮੋਹ ਤੋਂ ਲਾਲਚ ਤੋਂ ਪਰੇ ਹਟ ਕੇ ਸੇਵਾ ਕਰਾਂਗੇ। ਤੇ ਬਾਕੀ ਸ- ਇੱਕ ਬੇਨਤੀ ਕਰਦੇ ਹਾਂ ਤੁਹਾਡੇ ਜਰੀਏ ਸਰਕਾਰ ਨੂੰ, ਪ੍ਰਸ਼ਾਸਨ ਨੂੰ ਵੀ ਸਾਡੇ ਪਿੰਡ ਗਰਾਊਂਡ ਦੀ ਪ੍ਰੋਬਲਮ ਆ। ਇਹ ਜਿਹੜੇ ਗਰਾਊਂਡ 'ਚ ਆਪਾਂ ਖੜੇ ਆ, ਇਹ ਫੁੱਟਬਾਲ ਦਾ ਗਰਾਊਂਡ ਆ।
ਜੀ।
ਪਿੰਡ ਵੱਡਾ ਹੋਣ ਕਰਕੇ ਤੁਸੀਂ ਸ਼ਾਮ ਨੂੰ ਜੇ ਆਉਂਦੇ ਤਾਂ ਦਿਖਾਉਂਦਾ, ਹੁਣ ਤਾਂ ਸਿਰਫ Hockey ਵਾਲੇ ਬੱਚੇ ਆ, ਚਾਲੀ ਪੰਜਾਹ ਬੱਚੇ ਫੁੱਟਬਾਲ ਵਾਲੇ ਵੀ ਸ਼ਾਮ ਨੂੰ ਆਉਂਦੇ ਖੇਡਦੇ ਆ।
ਹੂੰ।
ਤੇ ਮੇਰੇ ਕੋਲ ਪੰਜਾਹ ਤੋਂ ਲੈ ਕੇ ਸੱਠ ਬੱਚੇ Hockey ਵਾਲੇ। ਸਾਨੂੰ ਗਰਾਊਂਡ ਦੀ ਬਹੁਤ ਸਖਤ ਜ਼ਰੂਰਤ ਆ ਤੇ ਉਹਦੇ ਸ- ਪੰਚਾਇਤ ਦੀ ਨੌਲੇਜ ਦੇ ਵਿੱਚ ਹੈਗਾ ਕੰਮ, ਐਮਐਲਏ ਤੱਕ ਵੀ ਹੈਗਾ ਨੌਲੇਜ ਦੇ ਕੰਮ, ਪਰ ਪਤਾ ਨਹੀਂ ਹੁਣ ਮਤਲਬ ਕਿਉਂ ਨਹੀਂ ਇਹ ਬਣ ਰਿਹਾ ਗਰਾਊਂਡ।
ਹੂੰ।
ਉਹਦੇ ਲਈ ਅਸੀਂ ਮਤਲਬ ਕਾਰਵਾਈ ਕਰ ਰਹੇ ਹਾਂ, ਪਿੱਛੇ ਲੱਗੇ ਹੋਏ ਹਾਂ ਵੀ ਜਲਦੀ ਤੋਂ ਜਲਦੀ ਸਾਨੂੰ ਗਰਾਊਂਡ ਦਿੱਤਾ ਜਾਵੇ, ਕਿਉਂਕਿ ਹੁਣ ਸਾਨੂੰ ਦੂਸਰੇ ਪਿੰਡ ਬੱਚੇ ਟ੍ਰੇਨ ਕਰਨ ਲਈ ਭੇਜਣੇ ਚਾਹੀਦੇ ਪੈਂਦੇ ਆ।
ਹੂੰ।
ਠੀਕ ਹੈ ਜੀ, ਉਹ ਵੀ ਖਰਚਾ ਪਾਣੀ ਸਾਰਾ NRI ਵੀਰਾਂ ਦੀ ਮਦਦ ਨਾਲ ਚੱਲ ਰਿਹਾ, ਅਹ ਲੱਗ ਰਿਹਾ।
ਹੂੰ।
ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵਧੀਆ ਰਿਜ਼ਲਟ ਦੇਵਾਂਗੇ, ਵਧੀਆ ਪਲੇਅਰ ਪੈਦਾ ਹੋਣਗੇ। ਸਾਰਿਆਂ ਨੂੰ ਵੱਡੀ ਗੱਲ, ਬੱਚੇ ਨਸ਼ਿਆਂ ਤੋਂ ਦੂਰ ਆ, ਮੋਬਾਈਲਾਂ ਤੋਂ ਦੂਰ ਆ।
ਹੂੰ। Kulwinder Singh ਜੀ, ਖੇਡ ਦਾ ਸੰਬੰਧ ਇੱਕ ਤੰਦਰੁਸਤ ਸਰੀਰ ਦੇ ਨਾਲ ਆ ਤੇ ਤੰਦਰੁਸਤ ਸਰੀਰ ਉਦੋਂ ਹੋਊਗਾ ਜੇਕਰ ਅਸੀਂ ਉਹਨਾਂ ਨੂੰ ਨਾਲ ਦੀ ਨਾਲ ਚੰਗੀ ਖੁਰਾਕ ਵੀ ਦੇਵਾਂਗੇ। ਤੇ ਦੇਖਿਆ ਮੈਂ ਬਹੁਤ ਸਾਰੇ, ਜਿਵੇਂ ਤੁਸੀਂ ਗੱਲਬਾਤ ਤੋਂ ਪਹਿਲਾਂ ਦੱਸਿਆ ਕਿ ਬਹੁਤ ਸਾਰੇ ਅਜਿਹੇ ਪਰਿਵਾਰਾਂ ਦੇ ਵੀ ਆ ਜਿਨ੍ਹਾਂ ਦੇ ਕੋਲੇ ਆਰਥਿਕ ਵਸੀਲੇ ਬਹੁਤ ਘੱਟ ਨੇ, ਤੇ ਇਹਨਾਂ ਬੱਚਿਆਂ ਨੂੰ ਚੰਗੇ ਖਿਡਾਰੀ ਬਣਨ ਵਾ ਬਣਾਉਣ ਵਾਸਤੇ ਤੇ ਇੱਕ ਚੰਗੀ ਖੁਰਾਕ ਦੀ ਵੀ ਜਿਹੜੀ ਬੜੀ ਵੱਡੀ ਜ਼ਰੂਰਤ ਆ, ਤੇ ਕਿਵੇਂ ਮੈਨੇਜ ਕਰਦੇ ਹੋ?
ਇਹ ਦੇਖੋ ਜੀ, ਇਹ ਬਿਲਕੁਲ ਗੱਲ ਸਹੀ ਆ, ਗਰੀਬ ਪਰਿਵਾਰਾਂ ਦੇ ਬੱਚੇ ਬਹੁਤ ਆ ਮੇਰੇ ਕੋਲ।
ਹੂੰ।
ਠੀਕ ਹੈ ਜੀ, ਉਹਨਾਂ ਵਾਸਤੇ ਤੁਹਾਨੂੰ ਪਤਾ Hockey ਮਹਿੰਗੀ ਗੇਮ ਆ। ਇਹਦੇ ਵਾਸਤੇ ਜੋ ਜੋ ਵੀ ਇਹ ਚੱਲ ਰਿਹਾ ਸਾਰਾ ਸਿਸਟਮ, ਅਸੀਂ ਵੀਕਲੀ ਇਹਨਾਂ ਨੂੰ ਹਫ਼ਤੇ ਵਿੱਚ ਦੋ ਤਿੰਨ ਦਿਨ ਡਾਈਟ ਵੀ ਦਿੰਦੇ ਆ।
ਹੂੰ।
ਉਹ ਸਾਰਾ NRI ਵੀਰਾਂ ਦੀ ਮਦਦ ਨਾਲ ਚੱਲ ਰਿਹਾ।
ਅੱਛਾ ਜੀ।
NRI ਜਿੰਨੇ ਵੀਰ ਆ ਸਾਡੇ ਪੁਰਾਣੇ ਦੋਸਤ ਮਿੱਤਰ ਆ, ਉਹਨਾਂ ਦੀ ਅਹ, ਵਜ੍ਹਾ ਨਾਲ ਇਹ ਸਾਰੀ ਅਕੈਡਮੀ ਚੱਲ ਰਹੀ ਆ।
ਹੂੰ।
ਜੋ ਵੀ ਸਮਾਨ ਦਿੱਤਾ ਜਾ ਰਿਹਾ ਇਹਨਾਂ ਨੂੰ, ਜੋ ਵੀ ਡਾਈਟ ਵਗੈਰਾ, ਉਹ ਸਾਰੇ ਉਹ ਬਾਹਰੋਂ ਪੈਸੇ ਭੇਜਦੇ ਆ ਤੇ ਉਹਨਾਂ ਦੀ ਮਦਦ ਨਾਲ ਚੱਲ ਰਹੀ।
ਸੋ ਸਾਡੇ ਵੱਲੋਂ ਸ਼ੁਭ ਇੱਛਾਵਾਂ ਤੁਹਾਨੂੰ ਕਿ ਤੁਹਾਡੀਆਂ ਆਸਾਂ ਨੂੰ ਪੂਰ ਪਵੇ ਔਰ ਜਿਸ ਤਰ੍ਹਾਂ ਦਾ ਤੁਸੀਂ ਮਨ ਦੇ ਵਿੱਚ ਸੁਪਨਾ ਲੈ ਕੇ ਚੱਲੇ ਆ, ਤੁਹਾਡੇ ਸੁਪਨੇ ਜਿਹੜੇ ਆ ਪੂਰੇ ਹੋਣ ਤੇ ਤੁਹਾਡੇ ਬੱਚੇ ਮਿਹਨਤ ਕਰਕੇ ਤੁਹਾਡਾ ਤੇ ਸਾਡੇ ਦੇਸ਼ ਦਾ ਨਾਂ ਜਿਹੜਾ ਰੋਸ਼ਨ ਕਰਨ। ਤੇ Kulwinder Singh ਜੀ, ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ thank you.
ਸਰਕਾਰਾਂ ਦਾਅਵਾ ਕਰਦੀਆਂ ਕਿ ਅਸੀਂ ਚੰਗੇ ਖਿਡਾਰੀ ਪੈਦਾ ਕਰਨ ਲਈ ਉਹਨਾਂ ਨੂੰ ਹਰ ਇੱਕ ਤਰ੍ਹਾਂ ਦੀ ਸੁਵਿਧਾ ਦਿੰਦੇ ਹਾਂ, ਪਰ ਜਿਸ ਤਰ੍ਹਾਂ ਜ਼ਮੀਨੀ ਪੱਧਰ ਦੇ ਉੱਤੇ ਅਸੀਂ ਜਾ ਕੇ ਦੇਖਦੇ ਹਾਂ, ਗ੍ਰਾਮ ਪੰਚਾਇਤਾਂ, ਕਲੱਬਾਂ ਤੇ ਐਨ ਆਰ ਆਈ ਆਪਣੇ ਪੱਧਰ ਦੇ ਉੱਤੇ ਹੀ ਅਜਿਹੇ ਯਤਨ ਕਰਦੇ ਨੇ, ਸਰਕਾਰਾਂ ਦੀ ਜਿਹੜੀ ਆ ਉਹਦੇ ਵਿੱਚ ਸ਼ਮੂਲੀਅਤ ਨਾ ਮਾਤਰ ਹੀ ਹੁੰਦੀ ਹੈ।
ਬਾਏ ਬਾਏ ਗੋਡਿਆਂ ਉਧਰ ਚਲੋ, ਆ ਤਾਂ ਜਾਣੀਆਂ ਲੰਬੀਆਂ। ਓਏ ਆਏ ਓਏ ਅਮਰੋਜ਼ ਫੋਟੋ ਵਿੱਚ
ਆਖਰ ਕਦੋਂ ਤੱਕ ਸਰਕਾਰਾਂ ਝੂਠੇ ਦਾਅਵੇ ਕਰਕੇ ਆਪਣੇ ਆਪ ਨੂੰ ਸੱਚ ਸਾਬਤ ਕਰਦੀਆਂ ਰਹਿਣਗੀਆਂ? ਇਹ ਸਵਾਲ ਸੋਚਣ ਵਾਲਾ ਹੈ। Jagraon ਤੋਂ ਕੈਮਰਾਮੈਨ ਭੁਪਿੰਦਰ ਸਿੰਘ ਮੌਲੀ ਦੇ ਨਾਲ ਕੁਲਦੀਪ ਸਿੰਘ ਲੋਟ, Ajit WebTV.
ਖਿੱਚੀ ਗਈ, ਸ਼ਾਬਾਸ਼। ਚਲੋ ਗੱਲ ਕਰਾਉਣੀ ਆ।